ਓਏ ਦੱਲਿਆ, ਮੈਨੂੰ ਲੱਗਦਾ ਤੇਰੇ ਹੱਡਾਂ ਵਾਸਤੇ ਗੰਗਾ ਮਾਈ ਤਰਸ ਰਹੀ ਆ ਓਏ। ਓ ਥਾਣੇਦਾਰਾ, ਮੇਰਿਆਂ ਹੱਡਾਂ ਦੀ ਖੈਰ ਐ, ਮੇਰੇ ਹੱਡਾਂ ਤੋਂ ਪਹਿਲਾਂ ਤੇਰੇ ਹੱਡ ਹੀ ਨਾ ਗੰਗਾ ਮਾਈ ਵਿੱਚ ਪਹੁੰਚ ਜਾਣ। ਓਏ ਦੱਲਿਆ, ਇਸ ਦਾ ਫੈਸਲਾ ਅੱਜ ਹੀ ਹੋਣਾ ਚਾਹੀਦਾ ਹੈ, ਮਨਜ਼ੂਰ? ਹਾਂ ਹਾਂ ਥਾਣੇਦਾਰਾ, ਮੈਨੂੰ ਬਿਲਕੁਲ ਮਨਜ਼ੂਰ, ਤੇਰਾ ਫੈਸਲਾ ਮੈਨੂੰ ਬਿਲਕੁਲ ਮਨਜ਼ੂਰ। ਜੇ ਮਨਜ਼ੂਰ ਹੈ ਤਾਂ ਚੱਲ ਫਿਰ ਹੋ ਸਾਹਮਣੇ ਮੈਦਾਨ ਵਿੱਚ ਓਏ।